Talwandi Sabo ਦੇ ਪਿੰਡ ਤਿਉਣਾ ਪੁਜਾਰੀਆਂ 'ਚ ਇੱਕ ਪਰਿਵਾਰ ਤੇ ਹਮਲਾ ਹੋਇਆ ਹੈ। ਇਸ ਹਮਲੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਜਦਕਿ ਚਾਰ ਜ਼ਖਮੀ ਹੋਏ ਨੇ। ਪੁਰਾਣੀ ਰੰਜਿਸ਼ ਕਾਰਨ ਹਮਲਾਵਰਾਂ ਵੱਲੋਂ ਅਟੈਕ ਕੀਤਾ ਗਿਆ ਹੈ। ਪਿੰਡ ਦੇ ਹੀ ਕੁਝ ਲੋਕਾਂ ਤੇ ਵਾਰਦਾਤ ਨੂੰ ਅੰਜਾਮ ਦੇਣ ਦਾ ਇਲਜ਼ਾਮ ਲੱਗਿਆ ਹੈ। ਪੁਲਿਸ ਬਿਆਨ ਮੁਤਾਬਕ ਪੀੜਤ ਜਗਰੂਪ ਸਿੰਘ ਨੇ ਦੱਸਿਆ ਕਿ ਉਸ ਦੇ ਭਰਾ ਸ਼ਮਸ਼ੇਰ ਸਿੰਘ ਨੇ ਪਿੰਡ ਦੀ ਹੀ ਔਰਤ ਨਾਲ ਵਿਆਹ ਕਰਵਾਇਆ ਸੀ, ਇਸ ਕਰਕੇ ਔਰਤ ਦੇ ਸਕੇ ਸੰਬੰਧੀ ਰੰਜਿਸ਼ ਰੱਖਦੇ ਸਨ, ਨਤੀਜਾ ਹਮਲਾ ਕਰ ਦਿੱਤਾ। ਇਸ ਦੌਰਾਨ ਸ਼ਮਸ਼ੇਰ ਸਿੰਘ ਦੀ ਇਲਾਜ ਦੌਰਾਨ ਮੌਤ ਹੋ ਗਈ।
ਪਿੰਡ ਤਿਉਣੇ ਪੁਜਾਰੀਆਂ ਵਿਖੇ ਅੱਜ ਜਿਹੜੀ ਇਨਫੋਰਮੇਸ਼ਨ ਮਿਲੀ ਹੈ ਵੀ ਰਾਤ ਨੂੰ ਉੱਥੇ ਜਿਹੜਾ ਹੈਗਾ ਕੁਝ ਬੰਦਿਆਂ ਨੇ ਇੱਕ ਜਗਰੂਪ ਸਿੰਘ ਨਾਮ ਦੇ ਵਿਅਕਤੀ ਤੇ ਇੱਕ ਜਿਹੜਾ ਹੈਗਾ ਤੇ ਉਹਦੀ ਫੈਮਿਲੀ ਤੇ ਜਿਹੜਾ ਅਟੈਕ ਕੀਤਾ ਹੈਗਾ ਤੇ ਜਿਹਦੇ ਕਾਫੀ ਸੱਟਾਂ, ਉਹਨਾਂ ਦੇ ਸਾਰੀ ਫੈਮਿਲੀ ਦੇ ਪੂਰੀਆਂ ਸੱਟਾਂ ਲੱਗੀਆਂ ਹੈਗੀਆਂ। ਪੰਜ ਬੰਦਿਆਂ ਦੇ ਟੋਟਲ ਸੱਟਾਂ ਲੱਗੀਆਂ, ਜਿਹਦੇ ਵਿੱਚ ਜਗਰੂਪ ਸਿੰਘ, ਸ਼ਮਸ਼ੇਰ ਸਿੰਘ ਇਹਦਾ ਭਰਾ ਹੈ ਛੋਟਾ ਤੇ ਇਹਦਾ ਪਿਤਾ ਸੁਖਦੇਵ ਸਿੰਘ ਤੇ ਸ਼ਮਸ਼ੇਰ ਸਿੰਘ ਦੀ ਪਤਨੀ ਹਰਪ੍ਰੀਤ ਕੌਰ ਤੇ ਅਮਰਜੀਤ ਕੌਰ ਮਾਤਾ ਦੇ ਜਿਹੜੀਆਂ ਬੁਰੀ ਤਰ੍ਹਾਂ ਜਿਹੜਾ ਇਹਨਾਂ ਨੂੰ ਜ਼ਖਮੀ ਕਰਤਾ ਤੇ ਇਹਨਾਂ ਦੇ ਕਾਫੀ ਸੱਟਾਂ ਲੱਗੀਆਂ, ਜੋ ਜੇਰ ਇਲਾਜ ਜਿਹੜੇ ਹੈਗੇ ਆ ਏਮਸ ਹਸਪੀਟਲ ਦੇ ਵਿੱਚ ਹੈਗੇ ਆ। ਉੱਥੇ ਜਾ ਕੇ ਸਾਡੇ SHO ਸਾਹਿਬ ਨੇ ਜਿਹੜਾ ਹੈਗਾ ਉਹ ਬਿਆਨ ਲਿਖਿਆ ਹੈ ਤੇ ਜਗਰੂਪ ਸਿੰਘ ਦਾ ਬਿਆਨ ਲਿਖਿਆ ਹੈ ਤੇ ਉਹਦੇ ਬਿਆਨਾਂ ਦੇ ਉੱਪਰ ਜਿਹੜਾ ਹੈਗਾ ਚਾਰ ਬੰਦਿਆਂ ਦੇ ਖਿਲਾਫ ਜਿਹੜਾ ਹੈਗਾ ਬਾਈ ਨੇਮ ਤੇ 6 ਬੰਦੇ ਅਣਪਛਾਤੇ ਆ, ਉਹਨਾਂ ਤੇ FIR ਜਿਹੜੀ ਹੈਗੀ ਹੈ ਦਰਜ ਰਜਿਸਟਰ ਕੀਤੀ ਜਾ ਰਹੀ ਹੈ ਤੇ ਇਹ ਅੰਡਰ ਸੈਕਸ਼ਨ 109 BNS, 118 BNS, 115(2) BNS ਤੇ 191 ਤੇ 190 BNS ਦੇ ਧਾਰਾ ਦੇ ਤਹਿਤ ਜਿਹੜਾ ਇਹ FIR ਦਰਜ ਕੀਤੀ ਜਾ ਰਹੀ ਹੈ। ਇਹ ਜਿਹੜਾ ਅੱਜ ਜਿਹੜਾ ਹੈਗਾ ਕਿਉਂਕਿ ਨਵੇਂ ਜਿਹੜੇ ਕਾਨੂੰਨ ਚੇਂਜ ਹੋਏ ਆ, ਇਹਨਾਂ ਤੋਂ ਬਾਅਦ ਅੱਜ ਸਾਡਾ ਥਾਣੇ ਦਾ ਪਹਿਲਾ ਪਰਚਾ ਹੈ। ਇਸ ਕਰਕੇ ਆਹ ਜਿਹੜੀਆਂ ਨਵੀਆਂ ਧਾਰਾਵਾਂ ਹੈਗੀਆਂ, ਇਹਨਾਂ ਦੇ ਵਿੱਚ ਜਿਹੜਾ ਹੈਗਾ ਇਰਾਦਾ ਕਤਲ 307 ਦਾ ਤੇ ਉਸ ਤੋਂ ਇਲਾਵਾ ਜਿਹੜਾ ਹੈਗਾ 323, 24 ਤੇ 148, 49 ਦਾ ਜਿਹੜਾ ਹੈਗਾ ਧਾਰਾ, ਜਿਹੜੀ ਪੁਰਾਣੀ ਧਾਰਾ ਹੁੰਦੀ ਸੀਗੀ, ਉਹ ਹੁਣ ਨਵੀਆਂ ਧਾਰਾਵਾਂ 109, 118, 115(2), 191(3), 190 BNS ਦੇ ਅਧੀਨ ਜਿਹੜਾ ਹੈਗਾ ਇਹ FIR lodge ਕੀਤੀ ਜਾ ਰਹੀ ਹੈ।
ਉਹ ਜ਼ਖਮੀ ਦੀ ਹਾਲਤ ਕਿਸ ਤਰ੍ਹਾਂ ਸਰ ਉੱਥੇ?
ਹਾਲਾਤ ਉਹਦੀ ਜਿਹੜੀ ਹੈਗੀ ਹੈ ਸੀਰੀਅਸ ਹੈਗੀ ਹੈ ਸ਼ਮਸ਼ੇਰ ਸਿੰਘ ਦੀ, ਇਹਦੇ ਭਰਾ ਦੀ, ਤੇ ਉਹਦੇ ਬਾਰੇ ਜਿਹੜਾ ਹੈਗਾ ਹਲੇ ਦੇਖ ਰਹੇ ਹਾਂ ਅੱਗੇ ਡਾਕਟਰ, ਅੱਗੇ ਜਿਹੜਾ ਜਿਹੋ ਜਿਹੀ ਸੂਰਤ ਹੋਊਗੀ ਫਿਰ ਅੱਗੇ ਜਿਹੜਾ ਉਹ 'ਚ ਜੁਰਮ ਦਾ ਵਾਧਾ ਘਾਟਾ ਕੀਤਾ ਜਾ ਸਕਦਾ।
ਵਜ੍ਹਾ ਰੰਜਿਸ਼ ਕੀ ਹੈਗੀ ਹੈ?
ਵਜ੍ਹਾ ਰੰਜਿਸ਼ ਇਹ ਹੈ ਵੀ ਇਹ ਜਿਹੜਾ ਸ਼ਮਸ਼ੇਰ ਸਿੰਘ ਸੀਗਾ, ਇਹ ਜਿਹੜੇ ਦੋਸ਼ੀ ਹੈਗੇ ਆ ਜੀਵਨ ਸਿੰਘ, ਗੁਰਜੀਵਨ ਸਿੰਘ, ਇਹਦੇ ਮਤਲਬ ਜਿਹੜਾ ਹੈਗਾ ਪਿੰਡ ਦਾ ਹੀ ਰਹਿਣ ਵਾਲਾ ਇਹ ਗੁਰਜੀਵਨ ਸਿੰਘ son of ਨਸੀਬ ਸਿੰਘ ਤਿਉਣੇ ਪੁਜਾਰੀਆਂ ਦਾ। ਇਹਨਾਂ ਦੀ ਰਿਸ਼ਤੇਦਾਰੀ ਚੋਂ ਕੋਈ ਜਿਹੜੀ ਹੈਗੀ ਹੈ ਇਹਦੀ ਜਿਹੜੀ ਮਤਲਬ ਕੋਈ ਰਿਸ਼ਤੇਦਾਰੀ ਚੋਂ ਲੜਕੀ ਜਿਹੜੀ ਹੈਗੀ ਹੈ, ਉਹਦੇ ਨਾਲ ਇਹਨੇ ਵਿਆਹ ਕਰਾ ਲਿਆ ਸੀਗਾ ਤੇ ਉਹ ਜਿਹੜੀ ਲੜਕੀ ਹਰਪ੍ਰੀਤ ਕੌਰ ਹੈਗੀ ਹੈ ਤੇ ਉਹਦੇ ਨਾਲ ਵਿਆਹ ਕਰਾ ਲਿਆ ਸੀ। ਇਸੇ ਕਰਕੇ ਇਹਨਾਂ ਦੀ ਜਿਹੜੀ ਹੈਗੀ ਹੈ ਰੰਜਿਸ਼ ਸੀਗਾ। ਇਹ ਜਿਹੜੀ ਹੈਗੀ ਹੈ ਹੋਰ ਬਰਾਦਰੀ ਨੂੰ ਬਿਲੋਂਗ ਕਰਦੇ ਆ ਤੇ ਉਹ ਹੋਰ ਬਰਾਦਰੀ ਨੂੰ ਬਿਲੋਂਗ ਕਰਦੇ ਆ ਤੇ ਉਹਨਾਂ ਨੂੰ ਇਸੇ ਚੀਜ਼ ਦੀ ਖੁੰਦਕ ਸੀ ਵੀ ਸਾਡੇ ਬਰਾਦਰੀ ਦੀ ਲੜਕੀ ਨੂੰ ਇਹ ਜਿਹੜਾ ਹੈਗਾ ਵੀ ਇੱਥੋਂ ਘਰੋਂ ਲੈ ਗਿਆ ਤੇ ਉਹਦੇ ਨਾਲ ਜਿਹੜਾ ਵਿਆਹ ਰਚਾ ਲਿਆ, ਜਿਹਦੇ ਕਰਕੇ ਇਹਨਾਂ ਦੀ ਕਾਫੀ ਦੇਰ ਤੋਂ ਜਿਹੜੀ ਹੈਗੀ ਆ ਆਪਸ 'ਚ ਕਸ਼ਮਕਸ਼ ਚੱਲੀ ਆ ਰਹੀ ਸੀਗੀ ਤੇ ਅੱਜ ਜਿਹੜੀ ਹੈਗੀ ਹੈ ਇਹਨਾਂ ਦੀ ਇਹ ਵਾਰਦਾਤ ਜਿਹੜੀ ਹੈਗੀ ਹੈ।
ਕੋਈ ਅਰੈਸਟ ਕੀਤੇ ਸਰ ਕੋਈ ਬੰਦਾ ਇਹਦਾ?
ਇਹਦੇ 'ਚ ਰੇਡਾਂ ਜਿਹੜੀਆਂ ਹੈਗੀਆਂ ਕਰ ਰਹੇ ਹਾਂ। ਪਹਿਲਾਂ FIR lodge ਕਰਕੇ ਅਸੀਂ ਜਿਹੜਾ ਹੈਗਾ ਇਹਦੇ 'ਚ ਪੁਲਿਸ ਪਾਰਟੀਆਂ ਬਣਾ ਕੇ ਹੁਣ ਜਿਹੜੀਆਂ ਹੈਗੀਆਂ ਰੇਡਾਂ ਸਵੇਰੇ ਵੀ ਕੀਤੀਆਂ ਹੈਗੀਆਂ ਤੇ ਹੁਣ ਫਿਰ ਜਿਹੜੀਆਂ ਹੈਗੀਆਂ ਪਾਰਟੀਆਂ ਬਣਾ ਕੇ ਇੱਥੇ ਰੇਡਾਂ ਕਰਾਂਗੇ।